ਆ ਗਈ ਘੈਂਟ ਚੀਜ਼, ਕਿਉਂ ਬਾਈ?
ਬਿਲਕੁਲ।
ਬਿਲਕੁਲ, ਇੰਜੋਏ ਇੰਜੋਏ ਇੰਜੋਏ, ਸਾਰੇ ਇੰਜੋਏ ਕਰਕੇ ਮੁੜ ਰਹੇ ਨੇ। ਕਿਸੇ ਦੀ ਨਾ ਮੰਨੋ ਯਾਰ, ਇੱਕ ਵਾਰ ਆਓ ਜ਼ਰੂਰ। ਦੇਖੋ ਬਾਈ, ਲੈ ਵੀ ਮਿੱਤਰੋ, ਅਸੀਂ ਪੰਜੇ ਜਾਣੇ ਚੱਲੇ ਵਸੂਧਾਰਾ ਟਰੈਕ ਦੇ ਉੱਤੇ, ਯਾਨੀ ਕਿ ਵਸੂਧਾਰਾ ਵਾਟਰਫਾਲ ਦੇਖਣ ਨਾ।
ਹਾਂਜੀ। ਹਾਂ।
ਹਾਂਜੀ।
ਉਹ ਕਹਿੰਦੇ ਵੀ ਜਿਹੜਾ ਬੰਦਾ ਪਾਪੀ ਹੁੰਦਾ ਉਹ ਤੇ ਪੈਂਦੀ ਨਹੀਂ, ਉਹਦੀ ਬੂੰਦ ਵੀ ਨਹੀਂ ਪੈਂਦੀ।
ਤੂੰ ਮੇਰੇ ਕੰਨੀ ਮੂੰਹ ਕਿਉਂ ਕਰਿਆ? ਤੂੰ ਮੇਰੇ ਕੰਨੀ ਕਿਉਂ ਕਰਦਾ?
ਕਿਆ ਹੈ?
ਹਾਂ ਭਾਈ ਨਹੀਂ ਜਾ ਰਹੇ
ਆ ਛੇਵਾਂ ਬਾਪੀ ਆ ਗਿਆ।
ਕਿਉਂਕਿ ਸਾਡੇ ਦੇ ਵਿੱਚ ਸਭ ਤੋਂ ਪਾਪੀ ਬੰਦਾ ਮੈਂ ਆ।
ਨੇ। ਨਹੀਂ, ਪਹਿਲਾਂ ਉਂਗਲ ਮੇਰੇ ਕੰਨੀ ਕਰੀ ਸੀ ਉਸਤਾਦ ਜੀ, ਐਡੀ ਵੀ ਗੱਲ ਨਹੀਂ ਹੈਗੀ।
ਮੈਂ ਬਾਅਦ ਬਾਅਦ ਗੁੱਸਾ ਕਰਦੇ ਆ ਤੂੰ, ਮੈਂ ਆ ਯਾਰ, ਮੈਂ ਆਪਦੇ ਆਪ ਨੂੰ ਕਹਿਣਾ ਵੀ ਮੈਂ ਆ।
ਨਹੀਂ, ਅੱਛਾ,
ਬਾਕੀ ਚੈੱਕ ਕਰਾਂਗੇ ਜਾ ਕੇ ਵੀ ਕਿਹੜਾ ਬੰਦਾ ਵੱਧ ਪਾਪੀ ਆ।
ਤੂੰ ਸਿੱਧੇ ਲਫ਼ਜ਼ਾਂ 'ਚ ਕਹੀ ਦੇ ਨਾ ਮੈਨੂੰ, ਇਹ ਚੈੱਕ ਕਰੇਂਗੇ ਜਦੋਂ ਉੱਥੇ ਜਾ ਕੇ, ਹਨਾ ਵੀ।
ਯਾਰ ਤੂੰ ਕਿਉਂ ਮੰਨੀ ਜਾਂਦਾ? ਇਹ ਇੱਥੇ ਹੀ ਮੰਨੀ ਜਾਂਦਾ ਇਹ।
ਹਾਂ,
ਇਹ ਖੁਦ ਪਹਿਲੇ ਹੀ ਕਹਿ ਰਿਹਾ ਵੀ ਮੈਂ ਪਾਪੀ ਹਾਂ।
ਮੈਂ ਪਾਪੀ ਆ। ਬਾਕੀ ਦੇਖਦੇ ਆ ਵੀ ਕੀ ਬਣਦਾ ਯਾਰ, ਖਬਰ ਨਾ ਪਵੇ ਆਪਣੇ ਤੇ, ਖਬਰ ਪੈ ਜੇ।
ਪਈ ਜਾਵੇ। ਆਪਾਂ ਪੁੰਨ ਵੀ ਬਹੁਤ ਕੀਤੇ ਨੇ, ਪੁੰਨ ਵੀ ਬਹੁਤ ਕੀਤੇ ਨੇ ਜੇ ਆਪਾਂ ਕਹਿ ਕੇ ਚੱਲੀਏ।
ਮਿੱਤਰੀ ਪੈਂਦੀ।
ਇਹ ਪਹਿਲੇ ਬੰਦਾ ਮੇਰੇ ਤੇ ਨਹੀਂ ਪੈਂਦੀ।
ਮੈਂ ਤੁਹਾਨੂੰ ਤਾਂ ਹੀ ਕਹਿਣਾ ਕਿ ਮੈਨੂੰ ਛੱਡ ਦੋ, ਕਿ ਮੇਰੀ ਬੇਇੱਜ਼ਤੀ ਉੱਥੇ ਜਾ ਕੇ ਕਰੋਗੇ ਵੀਡੀਓ ਬਣਾ ਕੇ।
ਲੈ ਵੀ ਇਹ ਟਰੈਕ ਹੈਗਾ ਜੀ, 6 ਕਿਲੋਮੀਟਰ ਦਾ ਟਰੈਕ ਹੈਗਾ।
ਕਿਲੋਮੀਟਰ ਆ ਗਿਆ ਆਪਾਂ ਤਕਰੀਬਨ।
ਇਹ ਹੁੰਦਾ ਜੀ mana ਪਿੰਡ ਤੋਂ ਸਟਾਰਟ, ਜਿਹੜਾ ਬਈ ਭਾਰਤ ਦਾ ਪਹਿਲਾ ਪਿੰਡ ਹੈਗਾ, ਠੀਕ ਹੈ ਜੀ। ਆ ਤੇ ਆਪਣੇ ਨਾਲ ਹੋਊਗਾ ਵਿੱਕੀ, ਗੁਰਪ੍ਰੀਤ, ਹਰਦੇਵ ਤੇ ਅੰਮ੍ਰਿਤਪਾਲ, ਤੇ ਪੰਜਵਾਂ ਬੰਦਾ ਮੈਂ।
ਅੰਮ੍ਰਿਤਪਾਲ।
ਬਾਕੀ ਚਲੋ ਬਈ ਚੱਲਦੇ ਆਂਗੇ ਆਪਾਂ ਨਾ, ਦੇਖਦੇ ਕੀ ਬਣਦਾ। ਲੈ ਵੀ ਜੇ ਆਪਾਂ ਟਰੈਕ ਦੀ ਗੱਲਬਾਤ ਕਰੀਏ ਬਈ, ਟਰੈਕ ਸੋਹਣਾ ਬਹੁਤ ਆ ਨਾ। ਰਾਸਤੇ ਦੇ ਵਿੱਚ ਦੇਖ ਸਕਦੇ ਤੁਸੀਂ ਬਈ ਐਦਾਂ ਦਾ ਟਰੈਕ ਆ, ਸਾਫ਼ ਟਰੈਕ ਆ ਤੇ ਸਵਾਦ ਪੂਰਾ ਆਉਂਦਾ। ਠੰਡੀ ਠੰਡੀ ਹਵਾ ਗਈ ਤੇ ਦਮ ਵੀ ਚੜਦਾ ਥੋੜਾ ਥੋੜਾ, ਤਾਂ ਚੜਨਾ ਜ਼ਰੂਰੀ ਵੀ ਆ ਨਾ। ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕ ਆ ਬਈ, ਲਗਭਗ 6 ਕਿਲੋਮੀਟਰ ਦਾ ਟਰੈਕ ਹੈਗਾ, ਜ਼ਰੂਰ ਕਰੋ ਬਈ। ਵੀ ਤੁਹਾਨੂੰ ਦਿਖਾਉਣ ਹੈਗੇ ਆਪਾਂ ਵਸੂਧਾਰਾ ਫੋਲ ਹਨਾ, ਉਹ ਸੀਗਾ ਬਈ, ਆਪਾਂ ਉੱਥੇ ਜਾਣਾ। ਦੇਖ ਪਾਣੀ ਨਾ ਚੈੱਕ ਕਰੋ, ਆਪਾਂ ਉੱਥੇ ਜਾਣਾ, ਦੇਖ ਸਕਦੇ ਹੋ ਕਿੰਨੀ ਦੂਰ ਹੈਗਾ ਨਾ। ਆਜੋ। ਲੈ ਵੀ ਸਾਫ ਟਰੈਕ ਤੋਂ ਬਾਅਦ ਨਾ ਹੁਣ ਇਹ ਵਾਲਾ ਟਰੈਕ ਆ ਗਿਆ, ਉੱਬੜ ਖੁੱਬੜ ਹਨਾ, ਉਹ ਉੱਥੋਂ ਲੈ ਕੇ ਦੇਖ ਸਕਦੇ ਹੋ, ਚੈੱਕ ਕਰੋ ਬਈ ਨਾ। ਉਹ ਤੋਂ ਬਾਅਦ ਪੱਥਰਾਂ ਨਾਲ ਬਣਾਇਆ ਹੋਇਆ ਇਦਾਂ ਕਰਕੇ ਟਰੈਕ ਆ ਗਿਆ। ਪਹਿਲਾਂ ਵਾਲਾ ਸਾਫ ਸੀਗਾ, ਸੀਮਿੰਟ ਪਾਇਆ ਹੋਇਆ ਤੇ ਉੱਤੇ, ਤੇ ਉਹ ਤੱਕ ਜਾਵਾਂਗੇ। ਇਹ ਵੀ ਵਿੱਚ ਦੀ ਦੇਖ ਸਕਦੇ ਹੋਗੇ ਬਈ, ਪੱਥਰ ਆ ਗਏ, ਪੱਥਰਾਂ ਵਾਲਾ ਰਸਤਾ ਆ ਗਿਆ। ਇਹ ਪਾਣੀ ਆਉਂਦਾ ਇਹਦੇ ਵਿੱਚ ਦੀ ਉਹ ਉੱਥੋਂ, ਤੁਸੀਂ ਦੇਖ ਸਕਦੇ ਹੋ। ਯਾਨੀ ਕਿ ਥੋੜਾ ਜਿਹਾ ਟਰੈਕ ਔਖਾ ਵੀ ਆ ਨਾ, ਜਿਵੇਂ ਕਹਿੰਦੇ ਸਿੱਧਾ ਗਾ, ਸਿੱਧਾ ਜ਼ਰੂਰ ਹੈਗਾ, ਪਰ ਐਦਾਂ ਦੇ ਕਰਕੇ ਪੱਥਰ ਆਉਂਦੇ ਨੇ। ਕੱਲ ਅਸੀਂ ਬਈ ਗਏ ਹੋਏ ਸੀਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਉੱਥੋਂ ਲਗਭਗ 25 ਕਿਲੋਮੀਟਰ ਦਾ ਟਰੈਕ ਅਸੀਂ ਕੀਤਾ ਸੀਗਾ ਰੈਗੂਲਰ ਹੀ। ਪਹਿਲਾਂ ਗਏ 6 6 ਆਏ ਤੇ ਫਿਰ ਨੀਚੇ ਆਏ ਸਿੱਧਾ। ਉਹਦੇ ਕਰਕੇ ਥੋੜੇ ਜਿਹਾ ਬਈ ਜੀ ਲੱਤਾਂ ਦੁਖਦੀਆਂ ਨੇ, ਇਹ ਲਈ ਔਖਾ ਹੋ ਰਿਹਾ। ਚਲੋ ਜਿਹੜਾ ਬਈ ਦਮ ਦੁਮ ਲੈ ਕੇ ਤੈਨੂੰ ਦੋ ਟਰੈਕ ਨੂੰ ਕਰੇ ਤਾਂ ਸੌਖਾ ਹੀ ਆ। ਚੈੱਕ ਕਰੋ।
ਲੈ ਵੀ ਖੂਬਸੂਰਤ ਨਜ਼ਾਰਾ ਦੇਖੋ, ਇੱਧਰ ਪਹਾੜ ਡੂੰਘੇ ਤੇ ਡੂੰਘੀ ਖਾਈ ਵਾਂਗੂ ਆ, ਦੇਖ ਸਕਦੇ ਹੋ ਨਾ। ਇਦਾਂ ਦਾ ਟਰੈਕ ਆ ਇਹ। ਲੈ ਵੀ ਮਿੱਤਰੋ, ਲਗਭਗ 2.5-3 ਕਿਲੋਮੀਟਰ ਦੇ ਉੱਤੇ ਆ ਕੇ ਨਾ ਇਹ ਮੈਗੀ ਪੁਆਇੰਟ ਆਉਂਦਾ ਗਾ। ਤੁਸੀਂ ਪਾਣੀ ਵਗੈਰਾ ਪੀ ਸਕਦੇ ਹੋ, ਮੈਗੀ ਖਾ ਸਕਦੇ ਹੋ ਨਾ ਉਰੇ। ਤੇ ਯਾਨੀ ਕਿ ਰਾਤ ਤੇ ਦੁਕਾਨਾਂ ਵੀ ਆਉਂਦੀਆਂ ਨੇ ਨਾ, ਐਡੀ ਵੱਡੀ ਗੱਲਬਾਤ ਨਹੀਂ ਹੁੰਦੀ। ਪਾਣੀ ਵੀ ਦੇ ਚੱਲੀ ਜਾਂਦਾ ਹੈਗਾ, ਪਾਣੀ ਵੀ ਪੀ ਸਕਦੇ ਤੁਸੀਂ ਨਾ। ਕਿ ਆਪਾਂ ਇੱਥੋਂ ਅੱਗੇ ਚੱਲਾਂਗੇ। ਤੇ ਵੀ ਉਹ ਮੈਗੀ ਪੁਆਇੰਟ ਤੋਂ ਬਾਅਦ ਇੱਥੇ ਲਿਖਿਆ ਆਇਆ ਵੀ ਵਸੂਧਾਰਾ ਕਿੰਨਾ ਰਹਿ ਗਿਆ, ਮਟਿਆ ਪਿਆ, ਪਰ ਅਸੀਂ ਕਿਤੋਂ ਪੁੱਛਿਆ ਵੀ 2 ਕਿਲੋਮੀਟਰ ਰਹਿ ਗਈ ਹਨਾ। ਦਿਖਾਉਣਾ ਉਹਨੂੰ ਰਸਤਾ ਆਹ ਤਾਂ ਬਹੁਤ ਘੈਂਟ ਰਸਤਾ ਯਾਰ। ਪਾਣੀ ਪੀਤਾ ਹੀ, ਠੰਡਾ ਪਾਣੀ ਮਿਲਦਾ ਉੱਥੇ ਫ੍ਰੀ ਵਾਲਾ ਨਾ, ਜਿਵੇਂ ਇਹ ਵਾਲਾ ਪਾਈਪ ਹੈਗਾ ਉੱਥੇ ਆ ਰਿਹਾ ਫ੍ਰੀ ਦੇ ਵੀ ਠੰਡਾ ਪਾਣੀ। ਮੈਨੂੰ ਲੱਗਦਾ ਵੀ ਉਹ ਇੱਥੋਂ ਆ ਰਿਹਾ ਪਾਣੀ ਦੇਖੋ। ਤੇ ਉਸ ਤੋਂ ਬਾਅਦ ਤੁਸੀਂ ਉੱਥੇ ਠੰਡਾ ਪਾਣੀ ਪੀ ਸਕਦੇ ਹੋ, ਪਾਣੀ ਤੇ ਪੈਸੇ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ ਉਰੇ। ਆ ਗਈ ਘੈਂਟ ਚੀਜ਼, ਕਿਉਂ ਬਾਈ?
ਬਿਲਕੁਲ।
ਬਿਲਕੁਲ ਇੰਜੋਏ ਇੰਜੋਏ ਇੰਜੋਏ, ਸਾਰੇ ਇੰਜੋਏ ਕਰਕੇ ਮੁੜ ਰਹੇ ਨੇ। ਦੇਖੋ ਬਈ ਇੱਥੋਂ ਪਾਣੀ ਜਾਂਦਾ ਬਈ ਉੱਪਰ ਨੂੰ ਫ੍ਰੀ ਵਾਲਾ ਹਨਾ, ਪਾਣੀ ਤੇ ਪੈਸੇ ਲਾਉਣ ਦੀ ਕੋਈ ਲੋੜ ਨਹੀਂ ਬਈ। ਦੇਖ ਉਹ ਉੱਥੋਂ ਪਾਣੀ ਆਉਂਦਾ ਨਾ। ਹਰਦੇਵ ਆ ਤਾਂ ਨਹੀਂ ਆਪਾਂ ਸੋਚਿਆ ਸੀ ਵੀ ਐਵੇਂ ਵੀ ਹੋ ਸਕਦਾ।
ਨਾ ਆ ਨਹੀਂ, ਆ ਸੋਚ ਤੋਂ ਪਰ ਹੈ ਬਾਈ।
ਹਾਂ
ਟਰੈਕ ਕਰਕੇ ਨਾ ਕੇਮਾ ਤਾਂ ਕੋਈ ਆਇਆ ਨਹੀਂਗਾ, ਸਿੱਧੀ ਜਿਹੀ ਗੱਲ ਹੈ, ਜੋ ਮਰਜ਼ੀ ਕਹੀ ਜਾਈਏ ਤੇ ਕੇਮਾ ਸੁਕਮਾ ਤਾਂ ਕੋਈ ਆਇਆ ਨਹੀਂਗਾ, ਪਰ ਆਨੰਦ ਵੱਖਰੇ ਆ ਰਹੇ ਨੇ ਯਾਰ, ਵੱਖਰੇ।
ਹਾਂ, ਤੂੰ ਤਾਂ ਮੁੜਦਾ ਦੀ ਰਾਸਤੇ ਤੋਂ, ਆਪਾਂ ਮੁੜਦੇ ਦੀ ਰਾਸਤੇ ਚੋਂ ਬਈ ਆ ਰਹੇ ਨੇ ਘੈਂਟ ਘੈਂਟ ਚੀਜ਼ਾਂ ਦੇਖ
ਆਕਸੀਜਨ ਦੀ ਕਮੀ ਨਹੀਂ ਹੈਗੀ ਕੋਈ, ਆਕਸੀਜਨ ਫੁੱਲ ਹੈਗੀ।
ਜਰਾ ਜੋ ਆ ਬੱਚੇ ਕਰ ਰਹੇ ਨੇ ਨਿੱਕੇ ਨਿੱਕੇ, ਆਪਾਂ ਤਾਂ ਕਰ ਹੀ ਸਕਦੇ ਆ।
ਆ ਦੇ ਪਾਣੀ ਜਿਹੋ ਜਿਹਾ ਪਾਇਆ ਕਿ 12 ਘੰਟੇ ਨਾ ਫਰਿੱਜ ਵਾਲੇ ਉੱਪਰ ਫਰਫਾ ਖਾਣੇ ਚਲਾ ਦਈਏ, ਇਹਨੂੰ ਜ਼ਿਆਦਾ ਠੰਡਾ ਹੈਗਾ।
ਹਾਂ, ਇਹਦੇ ਠੰਡਾ ਪਾਣੀ ਹੈ। ਚਲੋ ਬਾਈ ਅੱਗੇ ਚੱਲਦਾ ਬਈ, ਰਾਹ ਤਾਂ ਬਹੁਤ ਘੈਂਟ ਹੈ ਜਾਂ। ਲੈ ਵੀ ਦੇਖ ਸਕਦੇ ਹੋਗੇ ਬਹੁਤ ਦੂਰ ਆ ਗਏ ਅਸੀਂ, ਪਹਾੜ ਚੜ੍ਹ ਚੜ੍ਹ ਕੇ ਇਦਾਂ ਦੇ ਤੇ ਇਦਾਂ ਕਰਕੇ ਉਚਾਈਆਂ ਆਉਂਦੀਆਂ ਨੇ, ਇਹ ਗੱਲਬਾਤ ਬਣਦੀ ਹੈਗੀ। ਬਸ ਹੁਣ ਤਾਂ ਭਾਈ ਕਹਿੰਦੇ 400-500 ਮੀਟਰ ਰਹਿ ਗਈ, ਹੱਦ ਕਿਲੋਮੀਟਰ ਰਹਿੰਦੀ ਹੋਊਗੀ ਵਸੂਧਾਰਾ। ਦਿਖਾਉਂਦੇ ਤੁਹਾਨੂੰ। ਲੈ ਵੀ ਮਿੱਤਰੋ ਬਿਲਕੁਲ ਨੇੜੇ ਪਹੁੰਚ ਗਏ ਸੀ ਨਾ ਵਾਸੂਧਾਰਾ ਫਾਲ ਦੇ, ਪਹੁੰਚ ਹੀ ਗਏ। ਬਸ 6 ਕਿਲੋਮੀਟਰ ਦਾ ਟਰੈਕ ਕਰਕੇ ਆਇਆ ਬਾਈ, ਬਸ ਥੋੜਾ ਰਹਿ ਗਿਆ ਹੁਣ, ਲਗਭਗ 100 ਮੀਟਰ ਕਹਿੰਦੇ ਨੇ ਬਸ। ਬਾਕੀ ਉਹ ਲੱਗ ਗਿਆ ਦਿਖਣਾ ਨਾ ਪਹਾੜ ਵਾਲਾ ਹੁੰਦਾ। ਚਲੋ ਚੱਲਦੇ ਆਂਗੇ ਨਾ, ਦਿਖਾਉਣਾ ਤੁਹਾਨੂੰ ਨੇੜੇ ਜਾ ਕੇ। ਦੇਖ ਸਕਦੇ ਹੋ ਬਈ ਨਾ ਵਾਸੂਧਾਰਾ ਫਾਲ ਚਿਲਡ ਹੈ।
एकदम आ गए।
ਹਾਂ ਚਿਲਡ ਹੈ ਕਹਿੰਦੇ ਵੀ ਬਰਫ। ਇਹ ਕੀ ਹੋ ਗਿਆ ਬਈ,
ये लाइफ को एंजॉय करो जितना कर सकते हो, समय का कोई पता नहीं है, ठीक है ना।
कैसे लगा भाई आगे जाकर?
बहुत अच्छा लगा भैया।
एक नंबर भैया, एक नंबर।
तरसेम भाई ਇਹ ਰਸਤੇ ਚੋਂ ਮੁੜ ਗਿਆ ਸੀਗਾ, ਆਪਾਂ ਨੂੰ ਦੇਖ
हाँ
हम रास्ते में से घूम गए थे
ਕੇ ਇੱਧਰ ਆ ਗਿਆ ਇਹ, ਫੇਰ ਇਹਦੇ ਨਾਲ ਤੇ
हाँ
तो आप मिले,
ਬਾਕੀ ਵਾਪਸ ਮੁੜ ਗਏ। ਹਾਂ
हाँ
आपने हौसला दिलाया आगे चलो, बहुत अच्छा लगा।
हाँ, सही है। मुश्किल तो नहीं लगा कोई?
नहीं नहीं, कोई मुश्किल नहीं है।
हाँ चलो
हम तो रुकते हैं और हमारे के गाड़ी वाला इंतजार कर रहा है नीचे।
ਚਲੋ ਜਾਓ ਜਾਓ ਫਿਰ।
ठीक है भैया, बाय।
ਚਲੋ ਵੀ ਹੁਣ ਤੁਹਾਨੂੰ ਜਮਾ ਨੇੜਿਓਂ ਦਿਖਾਉਣੇ ਆਗੇ, ਥੋੜਾ ਜਿਹਾ ਦੂਰ ਖੜੇ ਆਪਾਂ। ਲੈ ਵੀ ਤੁਹਾਨੂੰ ਜਮਾ ਨੇੜਿਓਂ ਦਿਖਾਉਣੇ ਆਗੇ ਆਪਾਂ ਵਸੂਧਾਰਾ ਫਾਲ ਹਨਾ।
ਦੇਖ ਸਕਦੇ ਹੋ ਬਾਈ, ਬਹੁਤ ਬੰਦਿਆਂ ਨੇ ਕਿਹਾ ਵੀ ਜਾਓ ਨਾ ਬਾਈ, ਕੁਛ ਨਹੀਂ ਹੈਗਾ।
ਡੀਮੋਟੀਵੇਸ਼ਨ ਬਹੁਤ ਨੇ ਕਰਿਆ, ਪਰ ਮੰਨਦੇ ਕਿੱਥੇ ਅਸੀਂ?
ਡੀਪ ਪਰ ਅਸੀਂ ਕਿਤੇ ਮੰਨਣ ਵਾਲੇ ਕਿੱਥੇ ਵੀ, ਅਸੀਂ ਕਿਹਾ ਵੀ ਨਾ ਯਾਰ ਚਾਹੇ ਕੁਛ ਨਾ ਹੋਵੇ ਪਰ ਜਾਵਾਂਗੇ ਜ਼ਰੂਰ।
ਜਦੋਂ ਟਾਰਗੇਟ ਮਿੱਥ ਲਿਆ ਨਾ, ਫਿਰ ਟਾਰਗੇਟ ਤੇ ਆ।
ਹਾਂ, ਟਾਰਗੇਟ ਤੇ ਟਾਰਗੇਟ ਸਾਡਾ ਆ ਗਿਆ ਬਾਈ। ਦੇਖ ਸਕਦੇ ਹੋਗੇ ਵਸੁਧਾਰਾ ਫਾਲ, ਚੈੱਕ ਕਰੋ ਬਾਈ, ਬਰਫ਼ ਪਈ ਹੋਈ ਹੈਗੀ, ਉਹ ਉੱਪਰੋਂ ਝਰਨਾ ਥੱਲੇ ਨੂੰ ਗਿਰਦਾ ਹੈਗਾ ਨਾ। ਲੋਕ ਬਹੁਤ ਪਹੁੰਚੇ ਹੋਏ ਨੇ ਬਾਈ, ਇੰਜੋਏ ਕਰ ਰਹੇ ਨੇ, ਫੁੱਲ ਬਟਾ ਫੁੱਲ ਇੰਜੋਏ। ਕਿਸੇ ਦੀ ਨਾ ਮੰਨੋ ਯਾਰ, ਇੱਕ ਵਾਰ ਆਓ ਜ਼ਰੂਰ। ਦੇਖੋ ਬਾਈ, ਧੰਨਵਾਦ। ਤੇ ਚਲੋ ਬਾਈ ਥੋੜਾ ਨੇੜੇ ਦਿਖਾ ਦਈਏ ਨਾ ਇੱਕ ਵਾਰੀ ਹੋਰ ਅੱਗੇ ਜਾ ਕੇ, ਪਿੱਛੋਂ ਹੀ ਨਾ ਦਿਖਾਈਏ ਇਕੱਲਾ। ਇਹ ਅੱਲਾ ਹੈ ਬਈ ਨਜ਼ਾਰਾ ਦੇਖੋ ਬਈ, ਬਰਫ਼ ਪੈ ਰਹੀ ਹੈਗੀ। ਦੇਖ, ਇਹ ਹੈ ਜੀ ਵਸੁਧਾਰਾ ਫਾਲ। ਬਾਈ ਅਸੀਂ ਪਹੁੰਚ ਗਏ ਵਸੁਧਾਰਾ ਫਾਲ ਤੇ। ਕਹਿੰਦੇ ਵੀ ਇਹਦਾ ਇੱਕ ਵੀ ਬੂੰਦ ਪਾਪੀ ਦੇ ਉੱਤੇ ਪੈਂਦੀ ਨਹੀਂ ਹੈਗੀ।
ਸਾਨੂੰ ਨਹੀਂ ਯਾਰ ਆਏ ਪੈਣੇ।
ਬਾਈ ਇੱਧਰ ਬੂੰਦਾਂ ਪੈ ਰਹੀਆਂ ਨੇ ਯਾਰ, ਇਹਦਾ ਮਤਲਬ ਕੀ ਆ ਵੀ ਅਸੀਂ ਪਾਪੀ ਨਹੀਂ ਹੈਗੇ।
ਮੈਂ ਡਰਦਾ ਸੀ ਬਸ।
ਹਾਂ, ਅੱਛਾ ਤੂੰ ਡਰਦਾ ਸੀਗਾ। ਉਰੇ ਆ ਕੇ ਕੀ ਬਣਿਆ ਫਿਰ, ਕੀ ਕਿਵੇਂ ਲੱਗਿਆ?
ਮੈਂ ਹੁਣ ਮੈਨੂੰ ਕਲੀਅਰ ਹੋ ਗਿਆ ਕਿ ਮੈਂ ਪਾਪ ਹੀ ਨਹੀਂ ਕਰਿਆ, ਮੈਂ ਤਾਂ ਸਾਫ ਹੀ ਬੜਾਂਗਾ।
ਪੈ ਗਿਆ ਬੂੰਦਾ ਬਈ ਉੱਪਰ?
ਮੈਂ ਕਿਹਾ ਲੈ ਕਮਾਲ ਦੀ ਗੱਲ, ਉਹ ਤਾਂ ਰੋਕ ਕੇ ਰੱਖਦਾ ਉਹਨੂੰ ਮੈਂ।
ਲੈ ਵੀ ਬਾਕੀ ਨਿਗਾਹ ਮਾਰ ਲਓ, ਜਮਾ ਬਰਫ਼ ਦੇ ਉੱਤੇ ਖੜਿਆ ਆਪਾਂ, ਚੈੱਕ ਕਰੋ ਬਈ ਨਾ, ਉਹ ਤੱਕ ਬਰਫ਼ ਹੀ ਬਰਫ਼ ਆ, ਖਤਰਾ ਪੂਰਾ ਹੈਗਾ।
ਹਾਂਜੀ,
ਫੇਰ ਵੀ ਚਲੋ ਬਈ ਜਿੱਥੇ ਇੰਨੇ ਬੰਦੇ ਖੜੇ ਨੇ ਆਪਾਂ ਖੜ ਜਾਂਦੇ ਹੈਗੇ।
ਬਰਫ਼ ਦੇ ਉੱਤੇ ਆਉਣ ਦਾ ਵੀ ਸਾਡਾ, ਅਸੀਂ ਬਾਹਰ ਵੀ ਖੜ ਸਕਦੇ, ਆਉਣ ਦਾ ਵੀ ਮਕਸਦ ਇਹ ਕਿ ਤੁਹਾਨੂੰ ਜਿਹੜੀ ਜਾਣਕਾਰੀ ਹੈ ਬਾਈ ਪੂਰੀ ਦੇ ਸਕੀਏ ਅਸੀਂ, ਸਹੀ ਹੈ ਨਾ?
ਹਾਂ, ਪੂਰੀ ਦੇ ਸਕੀ। ਹਾਂ, ਤੇ ਆਹ ਬਰਫਾ ਦੇਖ ਸਕਦੇ ਹੋ ਨਾ ਪੂਰੀ, ਲੈ ਚੈੱਕ ਕਰ ਸਕਦੇ ਹੋ। ਲੈ ਤਾਂ ਕਰੋ ਬਈ, ਹੁਣ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਇਹ ਵਸੁਧਾਰਾ ਫਾਲ ਕਿਵੇਂ ਲੱਗਿਆ, ਇੰਜੋਏ ਕੀਤਾ ਜਾਂ ਨਹੀਂ ਕੀਤਾ। ਅਸਲੀ ਇੰਜੋਏ ਇੱਥੇ ਆ ਕੇ ਹੋਊਗਾ, ਤੁਸੀਂ ਇੱਥੇ ਆਓ, ਟਰੈਕ ਕਰੋ, 6 ਕਿਲੋਮੀਟਰ ਦਾ ਟਰੈਕ ਆ ਟੋਟਲ, ਫੁੱਲ ਇੰਜੋਏ ਵਾਲਾ ਹਨਾ। ਆ ਜਾਓ ਬਈ ਹਨਾ। ਬਾਕੀ ਧੰਨਵਾਦ ਤੇ ਸਤਿ ਸ੍ਰੀ ਅਕਾਲ।